Punjab ਦੇ ਵਿੱਚ ਪ੍ਰਦਰਸ਼ਨਕਾਰੀ ਲਗਾਤਾਰ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਬਣਦੇ ਨਜ਼ਰ ਆ ਰਹੇ ਨੇ। ਕਹਿ ਸਕਦੇ ਹਾਂ ਕਿ ਸਰਕਾਰ ਦੀ ਨੀਂਦ ਹਰਾਮ ਕੀਤੀ ਹੋਈ ਹੈ। ਹੁਣ ਪੂਰੇ ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਤੇ ਆਏ ਪੱਲੇਦਾਰਾਂ ਨੇ CM ਦਫ਼ਤਰ ਦੇ ਬਾਹਰ ਹੜ੍ਹ ਲਿਆ ਦਿੱਤਾ ਹੈ। ਪੱਲੇਦਾਰਾਂ ਦੀ ਇੰਨੀ ਵੱਡੀ ਗਿਣਤੀ ਦੇਖ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ। ਧਰਨਾਕਾਰੀਆਂ ਨੇ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਡੀ ਮੁੱਖ ਮੰਤਰੀ bhagwant maan ਦੇ ਨਾਲ ਮੀਟਿੰਗ ਕਰਵਾਈ ਜਾਵੇ। ਉੱਥੇ ਦੂਜੇ ਪਾਸੇ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮਾਂ ਨੂੰ ਵੀ ਤਾਇਨਾਤ ਕੀਤਾ ਗਿਆ।
ਮੇਰਾ ਨਾਂ ਜੀ ਪ੍ਰੇਮ ਆ, ਦੁਆਬਾ ਜ਼ੋਨ ਦਾ ਮੈਂ ਪ੍ਰੈਜ਼ੀਡੈਂਟ ਆ। ਸਾਡਾ ਧਰਨਾ ਇਹੀ ਆ ਕਿ ਸਾਡੀਆਂ ਮੰਗਾਂ ਕਿ ਠੇਕੇਦਾਰੀ ਸਿਸਟਮ ਬੰਦ ਕਰਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਕੀਤੀ ਜਾਵੇ। ਉਹਦੇ ਵਿੱਚ ਇੱਦਾਂ ਵਾ, ਜਿਹੜੀ ਅਫਸਰਸ਼ਾਹੀ ਆ, ਜਿਵੇਂ ਕਿ ਸ਼ਿੰਦਰਪਾਲ ਜੀ ਦੱਸ ਕੇ ਗਏ ਵਾ, ਅਫਸਰਸ਼ਾਹੀ ਇਹ ਨਹੀਂ ਚਾਹੁੰਦੀ, ਕਿਉਂਕਿ ਅਫਸਰਸ਼ਾਹੀ ਦਾ ਵੀ ਰੁਜ਼ਗਾਰ ਬੰਦ ਹੁੰਦਾ। ਸਾਨੂੰ 2 ਰੁਪਏ ਗੱਟਾ ਮਿਲਦਾ ਵਾ, ਸਰਕਾਰ ਕੋਲੋਂ 5 ਰੁਪਏ ਮਿਲਦਾ ਵਾ। ਜਿਹੜਾ 3 ਰੁਪਏ ਗੱਟਾ ਵਾ, ਉਹਦੇ ਵਿੱਚੋਂ ਕੁਛ ਤੇ ਮੰਤਰੀ ਖਾਂਦੇ, ਕੁਛ ਸਰਕਾਰਾਂ ਦੇ MLA ਖਾਂਦੇ ਆ ਤੇ ਕੁਛ ਅਫਸਰ ਖਾਂਦੇ, ਕੁਛ ਠੇਕੇਦਾਰ ਖਾ ਗਿਆ। ਸਾਨੂੰ ਜਿਹੜੇ ਕੰਮ ਕਰਦੇ ਉਹਨੂੰ 2 ਰੁਪਏ ਮਿਲਦਾ ਵਾ। ਆ ਸਾਡੀ ਲੜਾਈ ਇਹ ਆ ਵੀ ਠੇਕੇਦਾਰੀ ਸਿਸਟਮ ਬੰਦ ਕਰ ਦਿਓ। ਸਰਕਾਰ ਤੋਂ ਅਸੀਂ ਕੁਛ ਨਹੀਂ ਮੰਗਦੇ, ਜੋ ਸੈਂਟਰ ਸਾਨੂੰ ਦੇ ਰਹੀ ਆ ਅਸੀਂ ਉਹ ਕਹਿੰਦੇ ਸਾਨੂੰ ਦੇ ਦਿਓ। ਪੰਜਾਬ ਸਰਕਾਰ ਕੋਲੋਂ ਤੇ ਕੁਛ ਵੀ ਨਹੀਂ ਦਿੰਦੀ। ਉਹਦੇ ਵਿੱਚ ਰੀਜਨ ਇਹ ਆ ਕਿ ਸਰਕਾਰ ਚਾਹੇ ਕੋਈ ਵੀ ਆ ਜਾਏ, ਕੋਈ ਸਰਕਾਰ ਹੋਵੇ, ਅਫਸਰ ਕੀ ਕਰਦੇ ਆ, ਆਉਂਦੇ ਬੰਦੇ ਨੂੰ ਸਮਝਾ ਦਿੰਦੇ ਆ। ਜੇ ਕਾਂਗਰਸੀ ਸੀ ਉਹਨਾਂ ਨੂੰ ਵੀ ਸਮਝਾਤਾ ਵੀ ਇੱਦਾਂ ਖਾਣਾ, ਅਕਾਲੀਆਂ ਨੂੰ ਵੀ ਸਮਝਾਤਾ। ਇਹ ਆਮ ਆਦਮੀ ਦੀ ਸਰਕਾਰ ਆ, ਅਸੀਂ ਕਿਹਾ ਹੁਣ ਕੰਮ ਆ ਸਾਡਾ ਸਹੀ ਹੋ ਜਾਣਾ ਵਾ, ਸਾਨੂੰ ਬੜੀਆਂ ਆਸਾਂ ਸੀ। ਇਹਨਾਂ ਨੇ ਕੀ ਕੀਤਾ, ਅਫਸਰਾਂ ਨੇ ਇਹਨਾਂ ਨੂੰ ਸੁਚੇਤ ਕਰਤਾ, ਇਹਨਾਂ ਨੂੰ ਖਾਣਾ ਸਿਖਾਤਾ। ਉਹਦੇ ਵਿੱਚ ਸਭ ਤੋਂ ਵੱਡਾ ਦੁੱਖ ਤੇ ਰੀਜਨ ਇਹ ਆ ਕਿ ਅਫਸਰ ਨਹੀਂ ਇਹ ਚਾਹੁੰਦੇ, ਮੰਤਰੀਆਂ ਨੂੰ ਸਿਖਾ ਦਿੰਦੇ ਆ ਵੀ ਇੱਦਾਂ ਪੈਸੇ ਲੈਣੇ ਆ ਤੇ ਆਹ ਸਿਸਟਮ ਆ। ਸਾਰਾ ਕਸੂਰ ਅਫਸਰਾਂ ਦਾ ਵਾ, ਤੁਹਾਨੂੰ ਵੀ ਪਤਾ ਵਾ।
ਅੱਛਾ, ਹੁਣ ਵੱਡੀ ਗਿਣਤੀ ਤੁਸੀਂ ਪਹੁੰਚੇ ਹੋ, CM house ਦੇ ਬਾਹਰ ਪਹੁੰਚੇ ਹੋ, ਹੁਣ ਕਿੰਨੀ ਦੇਰ ਤੱਕ ਚੱਲੇਗਾ, ਕੀ ਰੂਪਰੇਖਾ
ਜੀ। ਇਹ ਅਣਮਿੱਥੇ ਸਮੇਂ ਲਈ ਇੱਥੇ ਬੈਠਾਂਗੇ, ਰਾਤ ਤੰਬੂ ਲਾਵਾਂਗੇ, ਪ੍ਰਸ਼ਾਸਨ ਸਾਨੂੰ ਉਠਾਲੂਗਾ ਤੇ ਜੋ ਹੋਊਗਾ ਅੱਗੇ ਰਣਨੀਤੀ ਬਣਾਵਾਂਗੇ।
ਨਹੀਂ? ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਸਾਡੀ ਇਹੋ ਹੀ ਵੀ ਸਾਨੂੰ ਡਾਇਰੈਕਟ ਪੇਮੈਂਟ ਕਰ ਦਿਓ, ਠੇਕੇਦਾਰ ਵਿੱਚੋਂ ਖਤਮ ਕਰ ਦਿਓ। ਠੇਕੇਦਾਰੀ 29/3/93 ਨੂੰ FCI 'ਚ ਖਤਮ ਹੋਈ ਸੀ। ਕੰਮ ਤੇ ਪੰਜਾਬ ਸਰਕਾਰ ਦਾ ਵਾ ਨਾ, ਪੰਜਾਬ ਸਰਕਾਰ ਖਤਮ ਕਰ ਦੇਵੇ, ਸਾਡੇ ਪੈਸੇ ਸਾਨੂੰ ਦੇ ਦੇਵੇ, ਇਹ ਠੇਕੇਦਾਰ ਤੇ ਅਫਸਰਾਂ ਦਾ ਤੇ MLA ਦਾ ਕੰਮ ਬੰਦ ਹੋ ਜਾਏ।
ਹੁਣ ਤੁਸੀਂ ਮੀਟਿੰਗ ਭਾਲ ਰਹੇ ਹੋ, ਹੁਣ ਕਿਸੇ ਨਾਲ ਮੀਟਿੰਗ ਤੋਂ ਬਾਅਦ ਉੱਠੋਗੇ ਜਾਂ ਕਿਵੇਂ ਉੱਠੋਗੇ ਹੁਣ ਇਹ ਤੋਂ ਬਾਅਦ?
ਸੰਘਰਸ਼ ਕਮੇਟੀ ਜੋ ਲਿਖੂਗੀ ਉਹਦੇ ਹਿਸਾਬ ਨਾਲ ਤੁਹਾਨੂੰ ਫੈਸਲਾ ਦੇਵਾਂਗੇ।
ਹੁਣ ਤੁਸੀਂ ਕੀ ਫੈਸਲਾ ਇਹਨਾਂ ਨੂੰ ਦਿੱਤਾ ਪ੍ਰਸ਼ਾਸਨ?
ਅਜੇ 3 ਘੰਟੇ ਸਾਡਾ ਕੰਮ ਚੱਲੂਗਾ। ਉਹਦੇ ਵਿੱਚ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਸਾਡੀ ਹਮਾਇਤ ਵਿੱਚ ਆ, ਉਹ ਚੰਡੀਗੜ੍ਹ ਵੀ ਪਹੁੰਚੇ ਸੀ ਜਥੇਬੰਦੀ ਲੈ ਕੇ।
ਨਹੀਂ, ਹੁਣ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਹੁਣ ਤੁਸੀਂ ਕੀ ਮੰਗ ਰਹੇ?
ਪ੍ਰਸ਼ਾਸਨ ਨਾਲ ਅਜੇ ਕੋਈ ਗੱਲ ਨਹੀਂ ਹੋਈ। ਧਰਨੇ ਤੋਂ ਬਾਅਦ ਕੋਈ ਪ੍ਰਸ਼ਾਸਨ ਨਾਲ ਗੱਲ ਹੋਊਗੀ, ਉਹ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ।
ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੋਂ ਹਰ ਵਿਭਾਗ ਦੁਖੀ ਜਾਪਦਾ। ਕਦੇ ਕਿਸਾਨਾਂ ਦਾ ਪ੍ਰਦਰਸ਼ਨ, ਕਦੇ ਟਰੱਕ ਡਰਾਈਵਰਾਂ ਦਾ ਪ੍ਰਦਰਸ਼ਨ ਤੇ ਕਦੇ ਅਧਿਆਪਕਾਂ ਦਾ ਪ੍ਰਦਰਸ਼ਨ, ਤੇ ਹੁਣ ਪੱਲੇਦਾਰ ਵੀ ਆਪਣੇ ਘਰਾਂ ਚੋਂ ਨਿਕਲ ਕੇ CM ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।